DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ S B I the branch Hanuman ਚੌਂਕ ਦੇ ਵਿੱਚ ਜਿਹੜਾ ਆ ਬੈਂਕ ਦੀ ਉੱਪਰਲੀ ਮੰਜ਼ਲ ਦੇ ਉੱਤੇ ਅੱਗ ਲੱਗ ਗਈ ਹੈ, ਜਿਹਨੂੰ ਬੁਝਾਉਣ ਦੀ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਕੋਸ਼ਿਸ਼ ਕੀਤੀ ਗਈ ਤੇ ਇਸ ਅੱਗ ਦੇ ਉੱਤੇ ਕਾਬੂ ਤਾਂ ਪਾ ਲਿਆ, ਪਰ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਅੱਗ ਜਿਹੜੀ ਹੈ ਸ਼ਾਇਦ ਕੋਈ ਸ਼ਾਰਟ ਸਰਕਟ ਹੋਣ ਕਰਕੇ ਹੋਈ ਹੈ ਜਾਂ ਕਿਸੇ ਏਸੀ ਨੂੰ ਅੱਗ ਲੱਗ ਗਈ ਜਾਂ ਕਿਸੇ ਲਗਭਗ ਜਿਹੜਾ ਆ ਉਹ ਏਸੀ ਬਾਰੇ ਹੀ ਕਿਹਾ ਜਾ ਰਿਹਾ ਕਿ ਜਿਹੜੀ ਇਹ ਅੱਗ ਲੱਗੀ ਹੋਏਗੀ, ਜਿਹਦੇ ਕਰਕੇ ਜਿਹੜਾ ਆ ਇਸ ਥਾਂ ਦੇ ਉੱਤੇ ਜਿਹੜੀ ਇਹ ਅੱਗ ਲੱਗ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਕੇ ਇਸ ਅੱਗ ਦੇ ਉੱਤੇ ਕਾਬੂ ਪਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਬਲਜੀਤ ਸਿੰਘ ਪਾੜਾ ਵੀ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਇਸ ਬ੍ਰਾਂਚ ਦੇ ਵਿੱਚ ਉੱਪਰਲੀ ਸਾਈਡ ਦੇ ਉੱਤੇ ਅੱਗ ਲੱਗੀ ਹੋਈ ਸੀ, ਜਿਹੜੀ ਕਿ ਏਸੀ ਇਹਦੇ ਅੱਗ ਲੱਗਣ ਨਾਲ ਜਾਂ ਫਿਰ ਕੋਈ ਵੀ ਸ਼ਾਰਟ ਸਰਕਟ ਹੋਣ ਦੇ ਕਾਰਨ ਲੱਗੀ ਹੋ ਸਕਦੀ ਹੈ। ਜ਼ਿਆਦਾਤਰ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਏਸੀ ਕਰਕੇ ਹੀ ਆ ਰਹੀਆਂ ਨੇ। ਉੱਥੇ ਹੀ ਨਾਲ ਦੀ ਨਾਲ ਜਦੋਂ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਜਤਾਇਆ ਕਿ ਮੇ ਵੀ ਹੋ ਸਕਦਾ ਹੈ ਕਿ ਏਸੀ ਦੇ ਨਾਲ ਹੀ ਕੋਈ ਸ਼ਾਰਟ ਸਰਕਟ ਹੋਇਆ ਹੋਵੇ, ਕਿਉਂਕਿ ਗਰਮ ਹੋ ਕੇ ਅੱਗ ਲੱਗਣ ਦੇ ਚਾਂਸ ਏਸੀ ਕਰਕੇ ਵੱਧ ਜਾਂਦੇ ਨੇ। ਤੇ S B I Hanuman ਚੌਂਕ ਜੋ ਬ੍ਰਾਂਚ ਆ ਉੱਥੇ ਇਹ ਅੱਗ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਬਾਕੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਟ੍ਰੈਫਿਕ ਵੀ ਇਹਦੇ ਕਰਕੇ ਇੱਧਰ ਉੱਧਰ ਜਮ੍ਹਾਂ ਹੋ ਗਈ ਤੇ ਇਸ ਟ੍ਰੈਫਿਕ ਨੂੰ ਜਿਹੜਾ ਹੈ ਡਿਵਰਟ ਵੀ ਕੀਤਾ ਗਿਆ ਇੱਧਰ ਦੀਆਂ ਉੱਧਰ ਨੂੰ, ਤੇ ਜਿੱਧਰ ਜਿੱਧਰ ਨੂੰ ਰਸਤਾ ਸੁਖਾਲਾ ਸੀ ਉੱਧਰ ਉੱਧਰ ਨੂੰ ਟ੍ਰੈਫਿਕ ਜਿਹੜੀ ਹੈ ਡਿਵਰਟ ਕਰਕੇ ਤੇ ਅੱਗ ਨੂੰ ਬਚਾਉਣ ਬੁਝਾਉਣ ਦੇ ਜਿਹੜੇ ਆ ਉਹ ਉਪਰਾਲੇ ਕੀਤੇ ਜਾ ਰਹੇ ਆ। ਜਦੋਂ ਬਲਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਅੱਗ ਤੇ ਉੱਤੇ ਕਾਬੂ ਪਾ ਲਿਆ ਗਿਆ ਆ, ਪਰ ਅੰਦਰ ਜਿਹੜਾ ਆ ਧੂੰਏਂ ਦੀਆਂ ਜਿਹੜੀਆਂ ਗੈਸਾਂ ਨੇ ਉਹ ਬਹੁਤ ਜ਼ਿਆਦਾ ਜਿਹੜੀਆਂ ਨੇ ਹੋਈਆਂ ਪਈਆਂ ਨੇ, ਜਿਹਦੇ ਕਰਕੇ ਹਾਲੇ ਜਿਹੜਾ ਆ ਸਥਿਤੀ ਜਿਹੜੀ ਉਹ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਨਹੀਂ ਹੋਈ। ਬਾਕੀ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਹਨੂੰਮਾਨ ਚੌਂਕ ਦੀ S B I ਦੀ ਇਹ ਬ੍ਰਾਂਚ ਦੇ ਵਿੱਚ ਅੱਗ ਲੱਗੀ ਹੈ। ਕਾਰਨ ਏਸੀ ਜਾਂ ਫਿਰ ਸ਼ਾਰਟ ਸਰਕਟ ਕੁਝ ਵੀ ਹੋ ਸਕਦਾ ਆ। ਇਸ ਤੋਂ ਵੱਧ ਅਜੇ ਕੋਈ ਵੀ ਜਾਣਕਾਰੀ ਸਾਂਝੀ ਤੁਹਾਡੇ ਨਾਲ ਨਹੀਂ ਕਰ ਸਕਦੇ। ਆਓ ਗੱਲਬਾਤ ਕਰਦੇ ਹਾਂ।
ਸਟੇਟ ਬੈਂਕ ਆਫ ਪਟਿਆਲਾ, ਅਹ, ਜਿਹੜਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਹੋਇਆ, ਹਨੂੰਮਾਨ ਚੌਂਕ ਵਿਖੇ ਬ੍ਰਾਂਚ ਆ, ਜਿੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਹੈ ਜਾਂ ਕੋਈ ਤਾਰ ਕਹਿ ਲਈਏ ਬਿਜਲੀ ਸ਼ੌਕ ਕਰਕੇ ਜਿਹੜਾ ਅੱਗ ਲੱਗ ਗਈ ਹੈ ਤੇ ਅੱਗ ਨੂੰ ਲਗਭਗ ਬਲ- ਅਹ ਬੁਝ ਚੁੱਕੀ ਹੈ, ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ, ਅੰਦਰ ਐਂਟਰ ਕਰਨਾ ਔਖਾ। ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਉਹ ਸਮੇਂ ਦੇ ਵਿੱਚ ਜਿਹੜਾ ਸਾਰਾ ਅੰਦਰੋਂ ਜਿਹੜਾ ਉਹ।
S B I branch Hanuman ਚੌਂਕ ਗੁਰਦਾਸਪੁਰ, ਜਿਹਦੇ ਫਾਰਮਰ ਬਿਲਡਿੰਗ ਵੀ ਸਾਡੀ ਆਪਣੀ ਆ। ਸੋ ਇੱਥੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ, ਉਹਦੇ ਕਰਕੇ ਜਿਹੜਾ ਅੱਗ ਲੱਗਾ।
ਇਹ ਹਨੂਮਾਨ ਚੌਂਕ ਮੇਨ ਆਪਣਾ ਚੌਂਕ ਹੈਗਾ ਜੀ ਇਹ, ਤੇ ਇਹ S B I bank ਹੈ। ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਇਸ਼ ਵੀ ਹੈਗੀ ਹੈ। ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ। ਅਸੀਂ ਟ੍ਰੈਫਿਕ ਜਿਹੜੀ ਹੈ ਡਾਇਵਰਟ ਕਰ ਦਿੱਤੀ ਹੈ ਚੌਂਕ ਤੋਂ ਪੁਲਿਸ ਲਾਈਨ ਰੋਡ ਨੂੰ, ਤਾਂ ਇਧਰੋਂ ਬਰੇਲੀ ਚੌਂਕ ਤੋਂ ਡਾਕਖਾਨਾ ਚੌਂਕ। ਅੱਗ ਲੱਗਣ ਦਾ ਕਾਰਨ ਇਹ ਕਹਿੰਦੇ ਕੋਈ ਏਸੀ ਦਾ ਸ਼ਾਰਟ ਸਰਕਟ ਹੋਇਆ, ਬਾਕੀ ਪਤਾ ਲੱਗੂਗਾ ਹੁਣ, ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਫੇਰ। ਠੀਕ ਹੈ, ਇਹਨਾਂ ਨੇ ਨਹੀਂ ਦੱਸਣਾ।